ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਬਰੇਵ ਵਾਈਬ ਚੈਨਲ। ਅੱਜ ਜ਼ਿਲ੍ਹਾ malerkotla ਦੀ ਟ੍ਰੈਫਿਕ police ਨੇ ਗੱਡੀਆਂ ਨੂੰ ਰੋਕ ਕੇ ਰਿਫਲੈਕਟਰ ਲਗਾਏ ਤਾਂ ਜੋ ਧੁੰਦ ਵਿੱਚ ਕਿਸੇ ਵੀ ਕਿਸਮ ਦੀ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਦੂਰੋਂ ਗੱਡੀਆਂ ਨੂੰ ਦੇਖਿਆ ਜਾ ਸਕੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।
ਉਹ ਨੇਤਾ ਜੀ, ਇਹਦਾ ਲਾ ਲਓ ਯਾਰ ਕੋਈ ਨਾ ਕੁਛ ਇਹਦੇ। ਆਪਣੇ ਕਾਗਜ਼ ਲਿਆਓ ਮਾੜਾ, ਉਹ ਲਿਆਓ ਕੱਪੜਾ ਚੱਕ ਕੇ। ਵਿਚਾਲੇ ਲਾ ਦਿਓ ਜਨਾਬ, ਵਿਚਾਲੇ ਲਾ ਦਿਓ ਜੀ।
ਇੱਕ ਇੱਥੇ ਲਾ ਦਿਓ, ਸਾਈਡ ਤੇ ਲਾ ਦਿਓ। ਇੱਥੇ ਲਾ ਦਿਓ ਬੇਟੇ ਜੀ, ਇਹ ਤੇ ਲੱਗ ਜੂ, ਇੱਥੇ ਲੱਗ ਜੂ। ਬਸ ਬਸ ਬਸ, ਲੱਗ ਗਿਆ ਜੀ। ਆ ਜਾਓ ਵਿਚਾਲੇ ਆਓ।